ਕਹਿੰਦੇ ਬੈਲਰ ਪਿੰਡ ਵਾਲੇ ਆਓ ਗੁਰਜੀਤ ਸਿੰਘ ਜੀ ਯੂਐਸ।
ਵੀਰੇ ਖੇਡ ਕਬੱਡੀ ਦੀ ਦੁਨੀਆ ਦੇ ਵਿੱਚ ਰਿਕਾਰਡ ਬੋਲਦੇ ਆ। ਹੁਣ ਦੇਖਦੇ ਚਿੱਟੀਆਂ ਨਿੱਕਰਾਂ ਵਾਲੇ, ਆਹ ਬੱਲੇ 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 ਬੱਲੇ, ਬੱਗੂ ਦੀ ਧਰਤੀ ਕਹਿੰਦੇ ਤਜਰਬੇਕਾਰ ਜਾਫੀ ਖੜੇ ਹੋਏ ਆ। ਨਾਲ ਦੇਖਦੇ ਇਧਰਲੀ ਸਾਈਡ, ਹੁਣ ਮੁਕਾਬਲਾ ਮੁਕਾਬਲਾ ਤੇ ਬੱਲੇ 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 ਬੱਲੇ।
ਗਾਇਸ, ਇੱਕ ਪੁਆਇੰਟ ਅੜ ਗਿਆ ਵਾ ਤੇ ਉਹ ਤੇ ਹਾਰ ਜਿੱਤ ਆ। ਮੈਦਾਨ ਚ ਆ ਗਿਆ, ਪਹਿਲੀ ਰੇਡ ਪੈਣ ਜਾ ਰਹੀ ਹੈ।
ਖਡੋਲੇ ਵਾਲੇ ਵੀਰ ਸਾਡੇ ਤੇ ਬਰਨਾਲੇ ਦੇ ਭਰਾ। ਯਾਦਗਾਰੀ ਖੇਡ ਕਬੱਡੀ ਟੂਰਨਾਮੈਂਟ ਬੱਗੂ ਵਾਲੇ ਦੀ ਧਰਤੀ, ਜ਼ਿਲ੍ਹਾ ਫਿਰੋਜ਼ਪੁਰ ਦੀ ਧਰਤੀ ਤੇ ਜਿਹੜਾ ਸ਼ੁਰੂ ਹੋਣ ਜਾ ਰਿਹਾ ਹੈ। ਲਓ, ਜਿਨ੍ਹਾਂ ਜਿਨ੍ਹਾਂ ਨੂੰ ਇੰਤਜ਼ਾਰ ਸੀਗਾ, ਇੱਕ ਵਾਰ ਤਾੜੀਆਂ ਜ਼ੋਰਦਾਰ। ਇਲਾਕੇ ਭਰ ਦੀ ਸੰਗਤ ਇੰਤਜ਼ਾਰ ਕਰਦੀ ਸੀ ਕਿ ਮੈਂ ਇੱਕ ਬੇਨਤੀ ਕਰਾਂਗਾ ਗੁਰਲਾਲ ਭਰਾ ਨੂੰ, ਗਰਮੀ ਬਹੁਤ ਜ਼ਿਆਦਾ ਹੈ, ਪਲੇਅਰਾਂ ਦੇ ਪੀਣ ਲਈ ਪਾਣੀ ਪਹੁੰਚਦਾ ਕਰ ਦਿੱਤਾ ਜਾਵੇ। ਪਹਿਲੇ ਸੈਮੀ ਦੀ ਸ਼ੁਰੂਆਤ ਜੈਕਾਰੇ ਦੇ ਨਾਲ ਕਰਦੇ ਆ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਆਓ ਤੇਜ਼ ਪਾਰ ਖੇਡ ਮੈਦਾਨ ਦੇ ਗੇਟ ਪਾਉਣ ਨੂੰ ਵਾਧਾ ਹੈ। ਦੂਸਰੀ ਸਾਈਡ ਤੇ ਕਹਿੰਦੇ ਜੋੜੀ ਦੋ ਸਕੇ ਭਰਾਵਾਂ ਦੀ ਮਸ਼ਹੂਰ ਹੋਈ ਹੈ। ਤੱਕ ਦੇ ਖੇਡ ਮੈਦਾਨ ਦੇ ਵਿੱਚੋਂ ਉੜਦੀ ਮਾਂ ਮਿੱਟੀ ਦੀ ਧੂੜ। 30 ਸੈਕਿੰਡ ਦਾ ਸਮਾਂ, ਸਮਾਂ, ਸਮਾਂ ਤੇ ਪੁਆਇੰਟ ਕਹਿੰਦੇ
ਆਈ ਹੈ ਦੁਆਬੇ ਤੋਂ ਵੀ ਆਈ ਹੈ ਤੇ ਮਾਲਵੇ ਦੀ ਧਰਤੀ ਤੇ ਰੌਣਕਾਂ ਬਹਾਰਾਂ। ਦੂਸਰਾ ਕਬੱਡੀ ਦਾ ਟੂਰਨਾਮੈਂਟ ਜਿਹੜਾ ਕਰਵਾਇਆ ਜਾ ਰਿਹਾ ਹੈ ਤੇ ਪਹਿਲੀ ਵਾਰ ਆਹ ਮੁੰਡੇ ਨੂੰ ਨਿਊਜ਼ੀਲੈਂਡ ਦੇ ਮੈਦਾਨਾਂ ਵਿੱਚ ਖੇਡਣ ਦਾ ਮੌਕਾ ਮਿਲਿਆ ਹੈ ਤੇ ਮੁੰਡਾ ਸੀਜ਼ਨ ਦੇ ਵਿੱਚ ਪੂਰੀ ਬਹਿ ਬਹਿ ਕਰਵਾ ਕੇ ਆਇਆ, ਇੱਕ ਵੱਖਰਾ ਰਿਕਾਰਡ ਕਾਇਮ ਕਰਕੇ ਆਇਆ। ਮੁੰਡਾ ਪੱਟੀ ਸ਼ਹਿਰ ਦੇ ਇਲਾਕੇ ਦਾ ਅੰਕ ਜੋੜਨ ਵਿੱਚ ਕਾਮਯਾਬ ਹੈ। ਲਓ ਸਾਹਮਣੇ ਦੇਖਦੇ ਹਾਂ ਨੀਟਾ ਘਾਂਗੇ ਵਾਲਾ ਤੇ ਉਧਰਲੀ ਸਾਈਡ ਸਟਾਪ ਲਾਈਨ ਭਾਰੀ ਹੈ। ਦੁਨੀਆ ਦਾ ਤਜਰਬੇਕਾਰ Frandipuria Gopi ਤੇ ਬਾਜੂ ਭਲਵਾਨ ਵੀ ਕਹਿੰਦੇ ਤਜਰਬੇਕਾਰ ਜਾਫੀ ਖੜੇ ਹੋਏ ਆ। ਨਾਲ ਦੇਖਦੇ ਇਧਰਲੀ ਸਾਈਡ, ਹੁਣ ਮੁਕਾਬਲਾ ਮੁਕਾਬਲਾ ਤੇ ਬੱਲੇ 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 ਬੱਲੇ, ਸੰਭਲ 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 ਵੀ ਨੀਟਿਆ। ਓਏ ਪੰਜਾਬੀ
ਦੁਨੀਆ ਦੇ ਮਹਾਨ ਕਹਿੰਦੇ ਪਲੇਅਰ ਲੈ ਕੇ ਪੁੱਜਾ। ਦੂਸਰੀ ਸਾਈਡ ਤੇ ਕਹਿੰਦੇ ਗੁਰਬਖਸ਼ੀਰ ਸਿੰਘ ਜੀ ਡੀਪੀ ਕੋਚ ਕਬੱਡੀ ਕਰਦੀ ਤੇ ਵਾਲਾ ਕਹਿੰਦੇ ਕਰਮਾ ਸਮੇਂ ਖੇਡ ਮੈਦਾਨ 'ਚ ਰੇਡ ਪਾਉਣ ਨੂੰ ਵੱਧ ਆਇਆ ਕਿ ਬਾਪੂ ਕਹਿੰਦਾ ਖੇਡ ਪੁੱਤਾ ਸ਼ੇਰ ਬਣ ਗਏ, ਵਿਖਾਵੇ ਨੂੰ ਕਬੱਡੀ ਦਾ ਪਲੇਅਰ ਬਣ ਗਏ। ਯਾਰ ਬੇਲੀ ਰਿਸ਼ਤੇਦਾਰ ਮਾਣ ਕਰਦੇ, ਗੁਣਾ ਬਿਨਾਂ ਕੋਈ ਨਹੀਂ ਕਿਸੇ ਨੂੰ ਜਾਣਦਾ। ਪੁੱਤ ਜਿਨ੍ਹਾਂ ਮਾਵਾਂ ਦੇ ਕਬੱਡੀ ਖੇਡਦੇ, ਨਾ ਬੰਦਾ ਦੇ ਸਾਰੇ ਖਾਨਦਾਨ ਦਾ।
ਭਾਵੇਂ ਕਿ ਬੱਗੀ ਤਿੱਤਰੀ ਕਮਾਂਦੋਂ ਨਿਕਲੀ, ਉੜਦੀ ਨੂੰ ਬਾਜ ਪੈ ਗਿਆ। ਆਹ ਤਾਂ ਬਾਜ ਪੈਣ ਵਾਲੀ ਗੱਲ ਨੂੰ ਜਿਹੜੇ ਐਕਸ਼ਨ ਦੇ ਵਿੱਚ ਨਹੀਂ, ਉਹ ਕਿਰਪਾ ਕਰਕੇ ਬੈਠਣ ਦੀ ਕਿਰਪਾਲਤਾ ਕਰਨਗੇ। ਬਾਹਰੋਂ ਦਰਸ਼ਕ ਵੀ ਆਖ ਰਹੇ ਆ। ਲਓ ਘੜਕੇ ਵਾਲਾ ਜੀਵਨ ਜੀਵਨ ਵੱਧ ਚੁੱਕਿਆ ਹੈ, ਸਟਾਪ ਲਾਈਨ ਭਾਰੀ ਹੈ। ਦੇਖਦੇ ਹਾਂ Frandipuria Gopi ਹੈ, ਨਾਲ ਬਾਜੂ ਭਲਵਾਨ ਹੈ, ਲੱਭਾ ਹੈ ਰਸੂਲਪੁਰੀਆ, ਨਾਲ ਜ਼ਿਲ੍ਹੇ ਜਲੰਧਰ ਦਾ ਕਹਿੰਦੇ ਮੋਨੂ ਖੜਾ ਹੋਇਆ। ਚਾਰ ਚਾਰੇ ਦੇ ਚਾਰੇ ਚੋਟੀ ਦੇ ਜਦੋਂ ਹੁਣ ਪਿੰਡ ਹੈ ਜੱਜ ਦੀ ਰੇਲ ਹਵਾ ਵੀ ਨੌਜਵਾਨਾਂ ਗੁਰਾਂ ਨੇ ਛੋੜ।
ਹਿਮਾਲਿਆ ਪਰਬਤ ਅੱਜ ਬੱਗੂ ਵਾਲੇ ਪਿੰਡ ਦੇ ਚ ਆਇਆ, ਜਾਂ ਕਹਦੇ ਰਸੂਲਪੁਰੀਏ ਨੂੰ, ਜਾਂ ਕਹੇ ਜ਼ਿਲ੍ਹੇ ਜਲੰਧਰ ਵਾਲੇ ਨੂੰ, ਜਾਂ ਬੰਟੇ ਪਿੰਡ ਵਾਲੇ ਬਾਜੂ ਗੁਆਂਢੀ ਨੂੰ ਕਹਦੇ ਕਿ ਆਹ ਮੁੰਡਾ ਸੌਖਾ ਨਾ ਜਾਵੇ। ਉਹ ਬੁਲਟ ਵੀ ਰੇਡ ਪਈ ਹੋਈ ਹੈ, ਚਾਰ ਚਾਰ ਹੈ, ਉਹੀ ਟੱਕਰ ਕਹਿੰਦੇ ਰਸੂਲਪੁਰੀਏ ਦੇ ਨਾਲ। ਫੜਿਆ ਗੁੱਟ, ਲੱਗੀ ਹੋਈ ਕੈਂਚੀ ਤਾਂ ਸੈਂਟਰ ਜੇਲ੍ਹ ਹੁੰਦੀ ਹੈ। ਆਹ ਬਗਾਨੇ ਪੁੱਤ ਇਸ ਤਰ੍ਹਾਂ ਬੇਲ ਸੁੱਟਦੇ। ਖੇਡ ਮੈਦਾਨ ਕਦੇ ਜੋਬਨ 1400 ਦੀ ਧਰਤੀ ਦਾ ਰੇਡ ਪਾਉਣ ਨੂੰ ਵਧਿਆ ਹੋਇਆ। ਇੱਕ ਨਹੀਂ ਨਾਲੇ ਬਘਿਆੜ ਨੇ ਮੱਲੀ ਹੋਈ ਹੈ। 2 ਨੰਬਰ ਤੇ ਕਹਿੰਦੇ ਰਾਜੂ ਭਾਊ ਘਾਂਗੇ ਪਿੰਡ ਦਾ, ਇੱਕ ਕੰਨੀ ਤੇ ਕਹਿੰਦੇ ਛੋਟਾ ਧਾਰ ਦੇਣਾ ਔਰ ਪਿੰਕ ਪਲ ਚਾਰ ਤੇ
ਧਾਵੀ ਇਧਰਲੀ ਸਾਈਡ ਦੇਖਦੇ ਹਾਂ, ਨੌਜਵਾਨ ਵੱਧ ਚੁੱਕਿਆ ਖੇਡ ਦੇ ਮੈਦਾਨ ਦੇ ਵਿੱਚ। ਅੱਜ ਸਾਹਮਣੇ ਉਸਤਾਦ ਵੀ ਖੜਾ ਹੋਇਆ, ਨਾਲ ਕਹਿੰਦੇ ਬਾਜੂ ਭਲਵਾਨ ਹੈ। ਚਾਰੇ ਚਾਰੇ ਮੱਲ ਚੋਟੀ ਦੇ ਫਰੰਦੀਪੁਰੇ ਗੋਪੀ ਦੇ ਖੇਡ ਕਬੱਡੀ ਦੀ ਦੁਨੀਆ ਦੇ ਵਿੱਚ ਰਿਕਾਰਡ ਤੋੜਦੇ ਆ। ਉਹ ਦੇਖਦੇ ਚਿੱਟੀਆਂ ਨਿੱਕਰਾਂ ਵਾਲੇ, ਆਹ ਬੱਲੇ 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 ਬੱਲੇ, ਬੱਗੂ ਵਾਲੇ ਦੀ ਧਰਤੀ ਇਹ ਫਿਰੋਜ਼ਪੁਰ ਦੇ ਵਿੱਚ ਰੌਣਕਾਂ ਲੱਗੀਆਂ, ਕਬੱਡੀ ਦਾ ਗੁਲਾਬ ਖਿੜਿਆ ਹੋਇਆ ਹੈ। ਆਹ ਜ਼ਿਲ੍ਹੇ ਜਲੰਧਰ ਤੋਂ ਸਾਨੂੰ ਕਾਰ ਜਲੰਧਰ ਤੋਂ ਨੌਜਵਾਨ ਮੋਨੂ ਜ਼ਿਲ੍ਹੇ ਜਲੰਧਰ ਵਾਲਾ ਕਮਾਲ ਕਰ ਗਿਆ। ਦੇਵ ਇਧਰਲੀ ਸਾਈਡ ਦੇਖਦੇ Frandipuria ਨੌਜਵਾਨ ਕਬੱਡੀ ਪਾ ਰਿਹਾ। ਸਰਬ ਗਿੱਲ ਦਾ ਵੀਰ ਕਬੱਡੀ ਕਬੱਡੀ ਕਰਦਾ ਅੱਗੇ ਨੂੰ ਵੱਧ ਚੁੱਕੇ ਹੈ। ਗੁਰਦਿੱਤ ਕਹਿੰਦੇ ਛੋਟਾ ਤਿਆਰ ਹੈ, ਨੀਲਾ ਜੋਗੇ ਵਾਲੀਆ ਬੀਬੀ ਸੰਧੂ ਨੇ ਵੀ ਚੋਟੀ ਦੀ ਟੀਮ ਤਿਆਰ ਕੀਤੀ ਹੈ। ਸੀਜ਼ਨ ਦੀ ਸ਼ੁਰੂਆਤ ਹੈ, ਜਿੰਨੇ ਕਹਿੰਦੇ ਪੰਜਾਬ ਦੇ ਵਿੱਚ ਮੱਲ ਰਹੇ ਨੇ ਸਾਰੇ ਹੀ ਆ ਗਏ ਹੈ। ਆਹ ਜੋਗੇ ਵਾਲੇ ਤੇ ਦੇਵ, ਆਹ ਬੱਲੇ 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 ਬੱਲੇ, ਕਬੱਡੀ ਕਬੱਡੀ ਕਬੱਡੀ, ਇੱਥੇ ਰੱਖ ਕਰਦੇ। ਜੱਟਾ ਸ਼ਰੇਆਮ ਤੂੰ ਤਾਂ ਧੱਕਾ ਕਰਦਾ, ਜੱਟਾ ਸ਼ਰੇਆਮ ਤੂੰ ਤਾਂ ਧੱਕਾ ਕਰਦਾ। ਆਹ ਧੱਕਾ ਕਰਨ ਵਾਲੀ ਗੱਲ ਕਰ ਗਏ ਨੌਜਵਾਨ, ਬਾਹਾਂ ਦੇ ਬਲਬੂਤੇ ਜ਼ੋਰ ਕਰਵਾ ਗਏ। ਹੁਣ ਦੇਖਦੇ ਟੱਕਰ।
ਸਾਹਮਣੇ ਚਾਰ ਚਾਰ ਖੜੇ ਐ। ਇੱਕ ਨਹੀਂ ਜੇ ਕਹਿੰਦੇ ਨੈਲਾ ਬਘਿਆੜ ਜੋਗੇ ਵਾਲੀ ਐ, ਜਿਹਦੇ ਜੱਫਿਆਂ ਦੇ ਕਹਿੰਦੇ ਸ਼ੌਰਿਆ ਰਾਏ ਨੇ ਭੰਗੜਾ ਪਾਇਆ ਜਦੋਂ ਕਬੱਡੀ ਦੀ ਲੀਗ ਹੋਈ। ਰਾਹ ਕਹਿੰਦੇ ਛੋਟਾ ਗੁਰਦਿੱਤ ਔਰ ਟਾਰਜਨ ਇਹਨਾਂ ਦਾ। ਕਬੱਡੀ ਵੇਖੋ ਪੁੱਤ ਜੱਟ ਦਾ, ਲਾਠ ਹਜ਼ਾਰਾਂ ਬਾਗੂ ਦਾ ਧੂੜਾ ਪੜਦਾ, ਪੱਟਲੇ ਜੇ ਝੰਡੀ ਫਿਰ ਫੜਦਾ ਨਾ ਹੋਰ ਨਹੀਂ। 16 ਲੀਕਾ ਜਿੰਨਾ ਬਿੱਲੋ ਜੱਟ ਵਿੱਚ ਜ਼ੋਰ ਨਹੀਂ। ਲਓ ਕਰਮਾ ਰੇਡ ਪਾ ਰਿਹਾ, ਇੱਕ ਨਹੀਂ ਤੇ ਕਹਿੰਦੇ Frandipuria, ਇੱਕ ਨਹੀਂ ਜ਼ਿਲ੍ਹੇ ਜਲੰਧਰ ਵਾਲੇ ਨੇ ਮੰਨੀ ਹੋਈ ਹੈ। ਆਹ ਕਹਿੰਦੇ ਹਿਮਾਲਿਆ ਪਰਬਤ ਜਿਹਦਾ ਪਿਆਰ ਕਹਿੰਦੇ ਗੁਰਲਾਲ ਸਰਪੰਚ ਬੱਗੂ ਵਾਲੇ ਦੇ ਨਾਲ। ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚੋਂ ਇੱਥੇ ਰੱਖੋ ਨੌਜਵਾਨਾਂ ਇਹਨੂੰ ਕਹਿੰਦੇ ਮਾਂ ਜੱਟ ਨੇ ਅਖੀਰ ਨੂੰ ਕਿ ਦੁਨੀਆ ਨਹੀਂ ਮੰਨਦੀ, ਇੱਕ ਦੇ ਜ਼ੋਰ ਨਾਲ ਬਣਾਉਣੀ ਪੈਣੀ ਹੈ।
ਆਏ ਜੱਫਾ।
ਬਣ ਕੇ 2011 ਵਾਲਾ ਗੋਪੀ ਹੋ ਗਿਆ, ਖੇਡ ਵਿਖਾਉਣੀ ਪੈਣੀ ਹੈ।
ਖੇਡ ਦਿਖਾਉਣੀ ਪੈਣੀ ਹੈ, ਗੱਲ ਟਿਕਾਣੇ ਲਾਉਣੀ ਪੈਣੀ ਹੈ। ਇਧਰਲੀ ਸਾਈਡ ਆਹ ਸਿੰਘਾਂ ਸਰਦਾਰਾਂ ਦੀ ਟੱਕਰ, ਪਟਾਕੇ ਪੈਂਦੇ। ਕਬੱਡੀ ਪਾ ਦਿੱਤੀ ਹੈ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਖੇਡ ਕਬੱਡੀ ਕਲੱਬ ਸਰਹਾਣਾ ਰੰਗੋਂ ਦੀ ਖੇਡ ਕਲੱਬ ਦੇ ਲਈ ਸੇਵੇ ਰਾਣੇ ਦੀ ਟੀਮ ਦੇ ਲਈ ਖੇਡਿਆ। ਆਹ ਮੁੰਡੇ ਦੇ ਕਹਿੰਦੇ ਮਾਣ ਹੈ ਜਲਾਲਪੁਰੀ ਪਾਲੇ ਨੂੰ, ਬੱਗੇ ਪਿੰਡ ਦੇ ਦੁੱਲੇ ਦੇ ਨਾਲ ਹੀ ਆ ਰਹੀ ਹੈ। ਇੱਕੇ ਟੀਮ ਦੇ ਲਈ ਖੇਡੇ, ਇੱਕੇ ਟੀਮ ਦੇ ਖਿਡਾਰੀ ਹੈ। ਆਹ ਪੁੱਛਣਗੇ ਕਿਤੇ ਅੱਖ ਦੇ ਵਿੱਚ ਉਂਗਲ ਜ਼ਿਆਦਾ ਟਾਈਮ ਨਹੀਂ ਲੱਗੀ।
ਜੇਕਰ ਮੂਵ ਸਪਰੇ ਤੇ ਇੱਧਰ ਇੱਕ ਟੀਮ ਵੱਲੋਂ ਮੰਗ ਕੀਤੀ ਜਾ ਰਹੀ ਹੈ, ਮੈਂ ਗੁਰਲਾਲ ਭਰਾਉਣਾ ਨੂੰ ਬੇਨਤੀ ਕਰਾਂਗਾ ਮੂਵ ਸਪਰੇ ਗਰਾਊਂਡ।
ਮਹਾਨ ਕਹਿੰਦੇ ਧਾਵੀ ਹੈ, ਜਿਹੜਾ ਕਹਿੰਦੇ ਪਿਆਰ ਮਿੰਟੂ ਨੰਬਰਦਾਰ ਰਾਣੀ ਬਲਾ ਕੈਨੇਡਾ ਦਾ ਭਰਾ ਕਰਦਾ ਹੈ, ਜਿਹਨੇ ਕਹਿੰਦੇ ਲੜਕੀਆਂ ਦੀ ਟੀਮ ਨੂੰ ਇੱਕ ਨੋਵਾ ਗੱਡੀ ਲੈ ਕੇ ਦਿੱਤੀ ਹੋਈ ਹੈ। ਕਬੱਡੀ ਦਾ ਕਹਿੰਦੇ ਮਹਾਨ ਪ੍ਰਮੋਟਰ ਹੈ, ਭਰਾ ਕਹਿੰਦੇ ਧੱਕਦੇ ਹੈ। ਇਹ ਬੁਲਟ ਕਹਿੰਦੇ ਭਗਤਾ ਸਿੰਘ ਵਾਲੇ ਗੁਰਬਖਸ਼ੀਸ਼ ਸਿੰਘ ਜੀ ਡੀਬੀ ਦਾ ਕਹਿੰਦੇ ਤਰਾਸਿਆ ਹੋਇਆ ਹੀਰਾ, ਪਰ 2 ਨੰਬਰ ਤੋਂ ਕਹਿੰਦੇ ਆਹ ਮੁੰਡਾ ਰਸੂਲਪੁਰੀਆ, ਰਸੂਲਪੁਰੀਆ ਇੱਥੇ ਰੱਖੋ ਨੌਜਵਾਨਾਂ ਉੜਦੀ ਮਾਂ ਮਿੱਟੀ ਦੀ ਧੂੜ ਤੇ ਪੁਆਇੰਟ।
ਸਾਡੇ ਸਤਿਕਾਰਯੋਗ ਮੈਡਮ ਪ੍ਰਦੀਪ ਕੌਰ ਜੀ ਜੌਹਲ ਸਾਹਿਬ, National Kabaddi Association BC Canada, ਲੇਖਾ ਜੋਖਾ ਸਾਹਿਬ ਦੇ ਬਹੁਤ ਬਹੁਤ ਸਤਿਕਾਰ। ਸਾਈਡ ਕਬੱਡੀ ਕਬੱਡੀ ਘਰ ਦਾ ਅੱਗੇ ਨੂੰ ਵੱਧ ਚੁੱਕਿਆ ਹੈ। ਇਸੇ ਜ਼ਿਲ੍ਹੇ ਦੀ ਸ਼ਾਨ ਲੱਖਾ ਭਲਵਾਨ, ਦੁਨੀਆ ਦਾ ਮਹਾਨ ਕਬੱਡੀ ਸਟਾਪਰ ਖੜਾ ਹੋਇਆ ਹੈ। ਅੱਜ ਮਾਨਿਆ ਸਨਮਾਨਿਆ ਗਿਆ, ਮਾਣ ਵਾਲੀ ਗੱਲ ਹੈ। ਸਿਹਤ ਨੂੰ ਪਿਆਰ ਕੀਤਾ ਹੈ, ਸਰੀਰ ਨੂੰ ਪਿਆਰ ਕੀਤਾ ਹੈ ਕਿ ਸਾਨੂੰ ਸਿਹਤ ਨਾਲ ਪ੍ਰੀਤਾਂ, ਫਿੱਟ ਰੱਖੀਏ ਤਵੀਤਾਂ, ਗੇਮਾਂ ਸਾਰੀਆਂ ਦੇ ਜਾਣਦੇ ਆ ਦਾ ਪਰਵਾਹ ਕਰਨੀ ਵੀ ਨਹੀਂ ਚਾਹੀਦੀ। ਲਓ ਦੁਨੀਆ ਦਾ ਮਹਾਨ ਜੋਬਨ ਕਬੱਡੀ ਪਾ ਰਿਹਾ ਤੇ ਬੋਲ ਸੁੱਗਾ ਸਾਹਿਬ ਜੀ ਦੇ।
ਆਓ ਜੋਬਨ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਰੇਡ ਪਾਉਣ ਨੂੰ ਵਾਧਾ ਹੋਇਆ। ਗੱਲ ਕਹਿੰਦੇ ਪੰਜਾਬ ਦੀ ਸ਼ੇਰ ਬੱਚੀ ਪ੍ਰਦੀਪ ਦੀ ਹੋਈ ਹੈ। ਮਿੰਟੂ ਨੰਬਰਦਾਰ ਭਰਾ ਰਾਣੀ ਦਾ ਕਹਿੰਦਾ ਵੀ ਆਉਣ ਵਾਲੇ ਸਮੇਂ 'ਚ ਬੱਚੀ ਦਾ ਵੱਡਾ ਮਾਨ ਸਨਮਾਨ ਕਰਾਂਗੇ। ਪਰ ਆ ਕਹਿੰਦੇ ਰਾਜੂ ਭਾਊ ਘੰਗ ਕਹਿੰਦੇ ਘਾਂਗੇ ਪਿੰਡ ਦਾ ਕਿ ਮੁੜਕੋ ਮੁੜਕੀ ਹੋ ਗਿਆ ਮਿੱਤਰੋ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ, ਚੜੀ ਜਵਾਨੀ ਗਰਮ ਖੂਨ ਲਲਕਾਰੇ ਤਾਂ ਵੱਜਦੇ ਕਿ ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਰਾਜੇ ਖੇਲੇ ਪਾਈ ਲੱਗਦੀ ਹੈ ਸਿੱਖ ਸਰਦਾਰ ਦੀ ਕੀਪੇ ਵਰਗੇ ਦੁਨੀਆ ਦੇ ਮਹਾਨ ਇੱਕ ਨਹੀਂ ਕਹਿੰਦੇ ਮੈਲਾ ਬਘਿਆੜ ਆਹ ਜੋਗੇ ਵਾਲੀਆ ਤਿਆਰ ਖੜਾ। ਕਬੱਡੀ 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 ਕਬੱਡੀ। ਛੋਟਿਆ ਵੀਰਾ ਕਰਮਾ ਆ ਗਿਆ।
ਲਓ ਕਰਮਾ ਇਧਰਲੀ ਸਾਈਡ ਕਬੱਡੀ ਕਬੱਡੀ ਕਰਦਾ ਅੱਗੇ ਨੂੰ ਵੱਧ ਚੁੱਕਿਆ Frandipuria. ਸਮਾਂ ਬੀਤਦਾ ਜਾ ਰਿਹਾ ਹੈ, ਸਮਾਂ ਬੀਤਦਾ ਜਾ ਰਿਹਾ ਹੈ। ਪੰਜਾਬੀ ਦੇ ਦਰਸ਼ਕ ਵੀ ਇੰਤਜ਼ਾਰ ਕਰਦੇ ਹੈ, ਪਰ ਸਾਹਮਣੇ ਚਿੱਟੀਆਂ ਨਿੱਕਰਾਂ ਵਾਲੇ ਮੈਦਾਨ ਦੇ ਵਿੱਚ ਨਿੱਕਾ ਨਦੋਹਰ ਕਬੱਡੀ ਕਬੱਡੀ ਘਰ ਦਾ ਅੱਗੇ ਨੂੰ ਵੱਧ ਚੁੱਕਿਆ ਹੈ। ਕੱਦ ਨਿੱਕਾ ਹੈ, ਨਾਮ ਨਿੱਕਾ ਹੈ, ਜਿਗਰਾ ਵੱਡਾ ਹੈ, ਕੰਮ ਵੱਡੇ ਹੈ ਔਰ ਜਿਹੜੇ ਨਿਊਜ਼ੀਲੈਂਡ ਦੇ ਵਿੱਚ ਕੰਮ ਕਰ ਆਇਆ ਹੈ ਉਹ ਬਹੁਤ ਵੱਡੇ ਹੈ। ਪਹਿਲੀ ਵਾਰ ਮੌਕਾ ਮਿਲਿਆ ਨਿੱਕਾ ਨਦੋਹਰ ਵਾਲਾ ਇਹ ਸਾਲ ਪਰਤਿਆ ਹੈ। ਹੋਰ ਦੁਆਵਾਂ ਕਰਦੇ ਨਿੱਕਿਆਂ ਤੇਰੇ ਲਈ। ਔਰ ਜੀਵਨ ਕਬੱਡੀ ਪਾ ਰਿਹਾ ਹੈ ਧੜਕੇ ਚੰਬੇ ਵਾਲਾ, ਵਧਿਆ ਹੋਇਆ ਪਤਲਾ ਪਤੰਗ ਸਰੀਰ, ਵੱਡੇ ਜਿਗਰੇ ਦੀ ਖੇਡ ਹੈ, ਸੁੱਖ ਭੰਗਾਲੇ।
ਭਰਿਆ ਜਿੱਥੇ ਬਾਬੇ ਖਾਕੀ ਸ਼ਾਹ ਦਾ ਜੋੜ ਮੇਲਾ ਆਉਂਦਾ, ਸਾਉਣ ਦਾ ਪਹਿਲਾ ਵੀਰਵਾਰ ਤੇ ਸ਼ੁੱਕਰਵਾਰ ਆਉਂਦਾ। ਆਹ ਕੁੜੀਆਂ ਦੇਖ ਬੁਲਟ 'ਚ ਕਰੰਟ ਕਿੰਨਾ ਕੁ ਹੈ, ਜਾਂ ਸਿੰਧੜਾ ਵਾਲੇ ਨੂੰ ਕਹਿ ਜਾਂ।
ਆਓ ਆਪਣੇ ਚੇਲੇ ਕਹਿੰਦੇ ਭਰਾਲੇ ਵਾਲੇ ਸੁੱਖ ਨੂੰ ਜਾਂ ਕਹਿੰਦੇ ਔਰ ਸੋਨਪੁਰੀਏ ਨੂੰ। ਬੁਲਟ ਵਿੱਚ ਦੇਖੋ ਕਰੰਟ ਕਿੰਨਾ ਕੁ ਹੈ। ਬੁਲਟ ਪਹਿਲੀ ਕਹਿੰਦੇ ਸਟਾਰ ਹੈ ਜਾਂ ਬੁਲਟ ਕਹਿੰਦੇ ਧੱਕਾ ਸਟਾਰ ਹੈ। ਇਹ Frandipuria ਕਹਿੰਦਾ ਮੈਨੂੰ ਛੱਡ, ਮੈਂ ਦੇਖਦਾ ਬੁਲਟ ਦੇ ਵਿੱਚ ਕਿੰਨਾ ਕੁ ਕਰੰਟ ਹੈ। ਔਰ ਬੁਲਟ ਦੇ Frandipuria, ਉਹ ਇਹ ਪਿਆਰ ਦੇ ਖਾਤਰ ਆਇਆ Frandipuria. ਛੋਟਾ ਵੀ ਆ ਧੰਦਾ ਆ ਗਿਆ।
ਲਾ ਭਿੰਨਾ ਇੱਧਰਲੀ ਸਾਈਡ ਜੋਤ ਸੱਗੂ ਤੇ ਜਸਵਿੰਦਰ ਗਿੱਲ ਉਹਨਾਂ ਦਾ ਧੰਨਵਾਦ। ਲਾ ਨਦੋਹਰ ਵਾਲਾ ਜੱਜ ਕਬੱਡੀ ਪਾ ਰਿਹਾ। ਚਾਰ ਨੇ, ਚਾਰੇ ਹੀ ਚੋਟੀ ਦੇ। ਛੋਟਾ ਗੁਰਵਿੰਦ ਪਰ ਸਾਹਮਣੇ ਨੀਲਾ ਬਘਿਆੜ ਪਾ ਰਿਹਾ। ਮੈਂ ਸਤਿਕਾਰ ਕਰਦਾ ਹੈਰੀ ਕੈਨੇਡਾ, ਭਿੰਦਾ ਕੈਨੇਡਾ ਤੇ ਜਗਮੀਰ ਗਿੱਲ ਰੌਡ ਲਾਈਨ ਨਾਲ ਰਵੀ USA America, Harcharan Shah USA America, ਜਿਨ੍ਹਾਂ ਨੇ ਵੱਡੇ ਮਾਣ ਪਿਆਰ ਪਹੁੰਚਦਾ ਕੀਤੇ ਇਹਨਾਂ ਪੰਜਾਬੀ ਮਾਂ ਬੋਲੋ ਤੋਂ ਖੁਸ਼ ਹੋ ਕੇ ਚੇਚੇ ਤੌਰ ਤੇ ਧੰਨਵਾਦ ਹੈ। ਲਓ ਤੇਜਪਾਲ, ਉਮਰ ਛੋਟੀ, ਕੱਦ ਛੋਟਾ ਪਰ ਜਿਗਰਾ ਵੱਡਾ।
ਖੇਡ ਪਾਉਣ ਨੂੰ ਵਾਧਾ ਆਇਆ। 24 ਤਰੀਕ ਕਹਿੰਦੇ ਆਹ ਸਾਹਮਣੇ ਤੁੰਗ ਪਿੰਡ ਦੀ ਹੈ, 25 ਤਰੀਕ ਖੰਨੇ ਪਿੰਡ ਦੇ ਰੌਣਕਾਂ ਲੱਗਣੀਆਂ, ਉੱਥੇ ਵੀ ਖੁੱਲੇ ਸੱਦੇ ਆ। ਪਰ ਨੈਲਾ ਬਘਿਆੜ ਕਹਿੰਦੇ
ਹਾਫ ਟਾਈਮ ਹੋਇਆ ਜੀ।
ਸਿੱਖ ਕੌਮ ਦੇ ਮਹਾਨ ਸ਼ਹੀਦ ਬ੍ਰਹਮ ਗਿਆਨੀ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ।
ਪੁਆਇੰਟ ਆ 14 ਤੇ 16, 16 ਫਰੰਦੀਪੁਰ ਦੇ, 14 ਤੋਤਾ ਸਿੰਘ ਵਾਲਾ ਦੇ।
ਚਾ ਨਹੀਂ ਚੱਕਿਆ ਜਾਂਦਾ, ਟੱਕਰ ਸਿਰੇ ਦੀ ਹੈ। Frandipuria ਤੇ ਗੁਰਲਾਲ ਪਿਆਰ ਨੂੰ ਖੇਡਣ ਆਇਆ, ਟੀਮ ਵੀ ਸਿਰੇ ਦੀ ਬਣਾ ਕੇ ਲਿਆਇਆ। ਜੇ ਟੀਮ ਦਾ ਹਿਸਾਬ ਕਿਤਾਬ ਲਾਈਏ 2-2.5 ਲੱਖ ਦੇ ਪ੍ਰਾਈਜ਼ ਵਾਲੀ ਹੈ। ਪਰ ਆਹ ਮੁੰਡਾ ਕਹਿੰਦੇ ਸਿੰਧੜਾਂ ਵਾਲਾ ਕਿ ਜੇ ਜਿਗਰੇ ਹੈ ਨਹੀਂ ਤਾਂ ਕਰਨੇ ਜਿਸਮ ਕੀ ਹੱਟੇ ਤੇ ਕੱਟੇ, ਉਹ ਕਾਮਯਾਬ ਨਹੀਂ ਹੁੰਦੇ ਜਿਹੜੇ ਲਾਉਂਦੇ ਰੱਟੇ। ਤੇ ਕਾਗਜ਼ ਵੀ ਆਪ ਨਹੀਂ ਫੜਦੇ, ਲਿਖ ਲਿਖ ਕੇ ਫਾੜਨਾ ਪੈਂਦਾ ਏ। ਖੇਮ ਕਰਨੀਆਂ ਜੇ ਜ਼ਿੰਦਗੀ ਵਿੱਚ ਕੁਝ ਕਰਨਾ ਤੇ ਮਨ ਨੂੰ
ਮਾਰਨਾ ਪੈਂਦਾ, ਮਨ ਨੂੰ ਮਾਰਨਾ ਪੈਂਦਾ। ਇਧਰਲੀ ਸਾਈਡ ਦੇਖਦੇ ਆ, ਨਾਈਓ ਨਿੱਕਾ ਕਬੱਡੀ ਪਾ ਰਿਹਾ, ਟੱਕਰ ਵੀ ਛੋਟੇ ਗੁਰਦਿੱਤ ਦੇ ਨਾਲ, ਆਹ ਬੱਲੇ ਬੱਲੇ ਹੁੰਦੀ ਹੈ। ਚੋਟੀ ਦਾ ਮੁਕਾਬਲਾ ਖੇਡਿਆ ਜਾ ਰਿਹਾ ਹੈ। ਅੱਧੇ ਸਮੇਂ ਦੇ ਨੰਬਰ ਸਨ 14 ਤੇ 16। ਮੁਕਾਬਲਾ ਰੌਚਕ ਹੈ, ਦੇਖਣ ਯੋਗ ਹੈ, ਸਾਹ ਰੋਕ ਕੇ ਦੇਖਣ ਵਾਲਾ ਮੁਕਾਬਲਾ। ਹੁਣ ਦੇਖਦੇ ਹਾਂ ਜੀਵਨ ਦੀ ਰੇਡ, ਚਾਰ ਮੱਲ ਚਾਰੇ ਚੋਟੀ ਦੇ, ਕੌਣ ਟਰਾਈ ਕਰਦਾ ਹੈ? Frandipuria ਗੋਪੀ ਦੁਨੀਆ ਦਾ ਬੱਬਰ ਸ਼ੇਰ ਹੈ। ਗੋਪੀ ਕਹਿੰਦਾ ਹੈ ਜਿੰਨੀ ਸਰਪੰਚ ਸਾਹਿਬ ਉਹਨਾਂ ਦੇ ਪੁੱਤਰ ਵਿੱਕੀ ਸਰਪੰਚ ਅਮਰੀਕਾ ਤੋਂ ਪਿਆਰ ਪਾਉਂਦਾ।
ਸਿਰੇ ਦੀ ਟੱਕਰ ਆ। ਉਧਰ ਕਹਿੰਦੇ ਗੁਰੂ ਦਾ ਲੰਗਰ ਟੁੱਟ ਵਰਤ ਰਿਹਾ। ਜਿਹੜੇ ਭਰਾ ਨੇ ਛਕਣਾ ਉਹ ਗੁਰੂ ਦਾ ਲੰਗਰ ਜਾ ਕੇ ਛਕ ਸਕਦਾ। ਅੱਜ ਕਹਿੰਦੇ ਰਮਨ ਕਲੇਰ ਭਰਾ ਯੂਕੇ ਰਹਿੰਦਾ, ਲੈਬ ਆਨੰਦ ਮਾਣਦਾ ਭਾਲਾ ਬੁੱਲਾ ਕਹਿੰਦੇ ਤੇ ਜਾਜਨ ਕਬੱਡੀ ਦੀਆਂ ਦੋਵਾਂ ਟੀਮਾਂ ਨੂੰ ਬੇਨਤੀ ਹੈ, ਉਹ ਟੀਮਾਂ ਬਿਨਾਂ ਕਿਸੇ ਦੇਰੀ ਦੇ ਖੇਡ ਮੈਦਾਨ ਚ ਆ ਜਾਣ। ਲਓ ਜੱਜ ਕਹਿੰਦੇ ਨਦੌਰ ਪਿੰਡ ਵਾਲਾ ਰੇਡ ਪਾ ਰਿਹਾ, ਛੋਟ ਵੀਰ ਗੱਲ ਕਰਦਾ ਹੋਇਆ।
ਲਓ ਇਧਰਲੀ ਸਾਈਡ ਦੇਖਦੇ ਆ, ਨਦੌਰ ਵਾਲਾ ਜੱਜ ਕਬੱਡੀ ਪਾ ਰਿਹਾ, ਪਰ ਸਾਹਮਣੇ ਆ ਵੀ ਮੁੰਡਾ ਯੂਰਪ ਤਕੜਾ ਖੇਡਾ ਹੈ। ਰਾਜੂ ਭਾਊ ਦੇ ਨਾਲ ਮੁਕਾਬਲਾ ਹੋ ਚੁੱਕਿਆ ਹੈ। ਇਹ ਗੋਰੇ ਨਸ਼ੋਰ ਰੰਗ, ਬੱਲੇ ਬੱਲੇ, ਕੌਣ ਕਰਵਾਊ, ਕੌਣ ਚੋਟੀ ਦਾ ਜੱਫਾ ਲਾਊ? 20 ਦਾ ਸਮਾਂ, 30 ਸੈਕਿੰਡ ਦੀ ਖੇਡ। ਇਹ ਖਿੱਚ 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 ਕਿੱਥੇ ਆ ਕੇ ਝਨਾ ਤੂੰ ਮੈਨੂੰ ਲਾ ਦੇ ਭਾਰਵੇ, ਘੜਿਆ ਝਨਾ ਤੂੰ ਮੈਨੂੰ ਲਾ ਦੇ ਭਾਰਵੇ। ਸਿਰੇ ਦਾ ਮੈਚ ਖੇਡਿਆ ਜਾ ਰਿਹਾ। ਹੁਣ ਵੇਖਦੇ ਨੀਟਾ ਕਬੱਡੀ ਪਾ ਰਿਹਾ। ਅੱਜ ਦਾ ਟੂਰਨਾਮੈਂਟ ਵੀ ਮੇਰੇ ਵੀਰੋ ਸਿੱਖ ਕੌਮ ਦੇ ਮਹਾਨ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਉਹਨਾਂ ਦਾ ਯਾਦਗਾਰੀ ਟੂਰਨਾਮੈਂਟ ਹੈ।
ਉਧਰ ਫਰੰਦੀਪੁਰ ਵਾਲਾ ਕਰੰਟ 2100 ਦੇ ਗੁਰਲਾਲ ਸਰਪੰਚ ਕਹਿੰਦਾ ਵਾਲਾ ਜੋਬਨ ਖੇਡ ਮੈਦਾਨ ਦੇ ਜਾ ਗਿਆ।
ਇਤਿਹਾਸਕ ਧਰਤੀ ਤੋਂ ਚੱਲ ਕੇ ਆਇਆ ਨੌਜਵਾਨ। ਇਧਰਲੀ ਸਾਈਡ ਦੇਖਦੇ ਹਾਂ, ਜੋਬਨ ਕਬੱਡੀ ਪਾ ਰਿਹਾ। ਜਦੋਂ ਕਹਿੰਦੇ ਚੋਹਲਾ ਸਾਹਿਬ ਪਿੰਡ ਦਾ ਨਾਮ ਲੈਂਦੇ, ਫਿਰ ਇਤਿਹਾਸਕ ਚਰਚਾ ਵੀ ਜਿਹੜੀ ਛਿੜਦੀ ਹੈ ਤੇ ਭਲਵਾਨੀ ਦੀ ਗੱਲ ਹੁੰਦੀ ਹੈ, ਕਬੱਡੀ ਦੀ ਗੱਲ ਹੁੰਦੀ ਹੈ। ਜੋਬਨ ਦੀ ਰੇਡ ਹੈ, ਪਰ ਸਾਹਮਣੇ ਜਿਹੜੀ ਝੁੱਕਦੀ ਅਸੀਂ ਕੌਣ ਹੁੰਨੇ ਆ। ਰਾਜੂ ਭਾਊ ਦਾ ਜੱਫਾ ਕਿੱਦਾਂ ਦਾ ਲੱਗਾ? ਤਾੜੀਆਂ ਮਾਰ ਦਿਓ ਜ਼ੋਰਦਾਰ। ਘਾਂਗੇ ਵਾਲਾ ਕਮਾਲ ਕਰ ਗਏ। ਇਧਰਲੀ ਸਾਈਡ
ਕਮਾਲ ਕਰ ਗਿਆ। ਮੇਰੀ ਬੇਨਤੀ ਹੈ ਬਾਬਾ ਪਰਾ ਆਹ ਕਹਿੰਦੇ 2100 ਦਾ, 2100 ਦਾ ਪਹਿਲਾ, 2100 ਦਾ ਪਹਿਲਾ ਤੱਕ ਗੁਰਲਾਲ ਸਿੰਘ ਔਰ ਤੇਰੇ ਜਿਗਰੀ ਯਾਰ ਦਾ ਪਹਿਲਾ 2100 ਦਾ ਲੱਗਾ। ਦੀ ਆਗਣਾ ਬਰਕਾਰਾ ਬੰਨ ਕਹਿੰਦੇ ਬਾਬਾ ਆਤਮਾ ਸਿੰਘ ਜੀ ਕਬੱਡੀ ਅਕੈਡਮੀ ਘਰਿਆਲੇ ਦੀ ਟੀਮ ਨੂੰ ਲੈ ਕੇ ਜਲਦੀ ਆਵੇਗਾ। ਤੱਕ ਦੇ ਖੇਡ ਮੈਦਾਨ ਵਿੱਚ ਨਿੱਕਾ ਕਹਿੰਦੇ ਇੰਦੌਰ ਪਿੰਡ ਦਾ ਰੇਡ ਪਾਉਣ ਨੂੰ ਵਧਿਆ ਹੋਇਆ, ਚਾਰ ਤਿਆਰ ਹੈ। ਭਰਾ ਕਹਿੰਦੇ ਛੋਟਾ ਟਾਰਜਨ, ਛੋਟਾ ਟਾਰਜਨ ਤੇ ਇੰਦੌਰ ਪਿੰਡ ਵਾਲਾ ਆਓ ਸਿੱਧੂ ਤੇ ਲਾਲੀ ਸਿੱਧੂ ਨੇ ਵੱਡਾ ਮਾਨ ਸਨਮਾਨ ਆਹ ਮੁੰਡੇ ਦਾ ਕੀਤਾ। ਟੱਕਰ ਸਿਰੇ ਦੀ ਹੈ। ਬੈਂਕੇ ਵਾਲਾ ਬਾਜੂ ਤਿਆਰ ਖੜਾ ਹੈ, ਇੱਕ ਨਹੀਂ ਤੇ ਸੰਧਣਾ ਵਾਲਾ ਤਿਆਰ ਹੈ, ਨਾਲ ਰਸੂਲਪੁਰੀ ਹੈ, ਸੁੱਖ ਕਹਿੰਦੇ ਭੰਗਾਲੇ ਵਾਲਾ, ਆਓ ਕਹਿੰਦੇ ਸਾਹਮਣੇ ਤੱਕ ਦੇ ਘੜਕੇ ਚੰਬੇ ਵਾਲਾ ਜੀਵਨ ਮੁੰਡੇ ਨੇ ਕੁੱਟ ਫੜਿਆ ਹੋਇਆ, ਲੱਗੀ ਕੈਂਚੀ ਪਰ
ਕਬੱਡੀ ਘਰ ਦਾ ਅੱਗੇ ਨੂੰ ਵਧਿਆ ਹੋਇਆ ਹੈ। ਯੂਰਪ ਦੇ ਮੈਦਾਨਾਂ ਦੇ ਵਿੱਚ ਖੇਡਿਆ ਹੈ ਸ਼ੇਰੇ ਪੰਜਾਬ ਦੇ ਖੇਡ ਕਲੱਬ ਦੇ ਲਈ ਨੌਜਵਾਨ ਨੇ। ਆਹ ਮੁੰਡੇ ਨੇ ਧਾਵੇ ਬੋਲਿਆ, ਪਰ ਸਾਹਮਣੇ ਕਾਲਵਾ ਦੇ ਹਰਪਾਲ ਦੇ ਨਾਲ ਸਿੱਖ ਕੌਮ ਦੇ ਮਹਾਨ ਸ਼ਹੀਦ ਬ੍ਰਹਮ ਗਿਆਨੀ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਉਹਨਾਂ ਦਾ ਯਾਦਗਾਰੀ ਟੂਰਨਾਮੈਂਟ ਹੈ। ਆਹ ਮੁੰਡੇ ਦੇ ਸਰੀਰ ਵੱਲ ਝਾਤ ਮਾਰੀਏ ਤੇ ਸੱਜੇ ਡੋਰੇ ਵੱਲ ਝਾਤ ਮਾਰੀਏ, ਉਸ ਯੋਧੇ ਦੀ ਤਸਵੀਰ ਬਣੀ ਹੋਈ ਹੈ। ਆਹ ਸਾਹਮਣੇ ਨੀਟੇ ਦੀ ਰੇਡ, ਸੁੱਖ ਭੰਗਾਲੇ ਵਾਲੇ ਦੇ ਨਾਲ ਮੁਕਾਬਲਾ ਹੈ। ਕੋਈ ਬੀਸ ਨਹੀਂ, ਕੋਈ ਸੀਤ ਨਹੀਂ, ਸਿਰਫ ਵੱਧਦਾ ਗਿਆ ਹਜ਼ਾਰਾਂ ਦੇ ਸਿੰਘ ਸਿਰ ਕਟਵਾਉਣ।
USA ਅਮਨ ਸਹਿਗਲ ਸਾਡਾ ਵੀਰ ਹੈ, ਦਿਲੋਂ ਧੰਨਵਾਦ ਕਰਦੇ ਆ। ਨਾਲ ਖੜੋਲੇ NRI major Singh ji UK ਵਿਸ਼ੇਸ਼ ਸਹਿਯੋਗ ਹੈ, ਦਿਲੋਂ ਧੰਨਵਾਦ ਹੈ। ਸੁਖਵੀਰ USA ਨਾਲ ਕਹਿੰਦੇ ਬੈਲਰ ਪਿੰਡ ਵਾਲੇ, ਆਓ ਗੁਰਜੀਤ ਸਿੰਘ ਜੀ USA ਸਾਡੇ ਵੀਰ ਹੈ ਬੈਲਰ ਪਿੰਡ ਵਾਲੇ ਤੇ ਨਾਲ ਜੀਪੀ ਆਸਟ੍ਰੇਲੀਆ ਬਰਵਾਲਾ, ਦਿਲੋਂ ਧੰਨਵਾਦ ਹੈ ਸਾਰੇ ਭਰਾਵਾਂ ਦਾ। ਰਣਵੀਰ ਸਿੰਘ ਜੀ ਭੁੱਲਰ ਸਾਹਿਬ ਉਹ ਵੀ ਵਿਸ਼ੇਸ਼ ਤੌਰ ਤੇ ਹਾਜ਼ਰੀ ਲਵਾ ਕੇ ਗਏ ਆ, ਦਿਲੋਂ ਸਤਿਕਾਰ ਕਰਦੇ ਆ। ਪਰ ਪੁਆਇੰਟ ਦੌਲਤ ਕੌਰ ਜੀ ਕਹਿੰਦੇ ਵਾਲੀ ਅਮਰਜੀਤ ਕੌੜਾ ਤੇ ਸਰਵਣ ਔਲਖ ਉਹਨਾਂ ਦੀ ਟੀਮ ਹੈ, ਮਿੰਟੂ ਨੰਬਰਦਾਰ ਤੇ ਸ਼ੀਰੇ ਬਰਾੜ ਦੀ ਟੀਮ ਹੈ, ਉਹਨਾਂ ਟੀਮਾਂ ਨੂੰ ਬੇਨਤੀ ਹੈ ਤੇ ਨਾਲ ਜੋਗੇ ਵਾਲਾ ਕੋਚ ਕੁਲਵੰਤ ਸਿੰਘ ਜੀ ਕਾਲੋ, ਟੀਮਾਂ ਨੂੰ ਲੈ ਕੇ ਜਲਦੀ ਪੁੱਜਣਾ। ਛੋਟਾ ਵੀਰਾ ਜੀਵਨ ਆ ਗਿਆ।
ਲਓ ਜੀਵਨ ਇਧਰਲੀ ਸਾਈਡ ਕਬੱਡੀ ਪਾ ਰਿਹਾ, ਜੀਵਨ ਦੀ ਪਾਈ ਹੋਈ ਰੇਡ। ਆਓ ਮੋਟਰ ਜਸਕਰਨ ਸਿੰਘ ਢਿੱਲੋਂ, GRD transport, Guru Ramdas ji transport ਦਾ ਕੈਨੇਡਾ ਦੇ ਵਿੱਚ ਮੇਰੇ ਵੀਰੋ ਵੱਡਾ ਨਾਮ ਹੈ। ਮੌਂਟਰੀਅਲ ਸ਼ਹਿਰ ਦੇ ਵਿੱਚ ਅਕਾਲ ਪੁਰਖ ਦੀ ਕਿਰਪਾ ਹੈ ਸਰਦਾਰ ਰਣਜੀਤ ਸਿੰਘ ਜੀ ਦੇ। ਗਿਆ, ਤਾੜੀਆਂ ਮਾਰ ਦਿਓ ਜ਼ੋਰਦਾਰ। ਨੀਟਾ ਆ ਗਿਆ, ਨੀਟਾ ਆ ਗਿਆ।
ਆਓ ਕਹਿੰਦੇ ਇਹ ਵਾਲਾ
ਸੁੱਗਾ ਸਾਹਿਬ, ਬਾਜੂ ਭਲਵਾਨ ਨੂੰ ਕਰੜਾ ਕਰ ਦੋ। ਆਓ ਇੱਕੋ ਜਿਹੇ ਕਹਿੰਦੇ ਨਿੱਕਰਾਂ ਦੇ ਰੰਗ ਨੇ, ਬਾਜੂ ਭਲਵਾਨ ਖੜਾ ਹੋਇਆ ਆ, ਹੋ ਗਿਆ ਮੁਕਾਬਲਾ। ਬੱਲੇ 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 ਬੱਲੇ।
ਨਿੱਕਾ ਕਹਿੰਦੇ ਲਗਾਤਾਰ ਦੂਜੀ ਰੇਡ ਪਾਉਣੋਂ ਬਾਅਦ ਆਇਆ ਹੈ। ਇਹ ਜਿੰਨਾ ਨਿੱਕਾ ਉਨਾ ਤਿੱਖਾ ਹੈ। ਇਹਦਾ ਨਾਮ ਹੀ ਨਿੱਕਾ ਹੈ। ਇਹ ਕਬੱਡੀ ਲਈ ਨਿੱਕਾ ਨਹੀਂ, ਇਹ ਕਬੱਡੀ ਲਈ ਨਿੱਕਾ ਨਹੀਂ। ਇਹਦਾ ਤੇਜਪਾਲ Frandipuria, ਆਓ ਤੇਰੇ 3 2100 ਦੇ ਹੈ। ਗੁਰਲਾਲ ਸਰਪੰਚ ਕਹਿੰਦਾ ਆਓ ਖੜਕਵੇਂ ਚਾਰ ਕਹਿੰਦੇ 5-500 ਦੇ ਤੇ ਇੱਕ 100 ਵਾਲਾ ਨੋਟ ਪੂਰਾ 2100 ਫੜਿਆ ਹੋਇਆ। ਕਹਿੰਦਾ ਦੱਸ ਦੇ ਫਰੰਦੀਪੁਰੀਏ ਨੂੰ 3 2100 ਦੇ ਆ। ਇੱਕ ਨਹੀਂ ਤੇ ਕਹਿੰਦੇ ਆਹ ਸੰਦੜਾ ਵਾਲਾ Frandipuria ਤੱਕਦੇ ਖੇਡ ਮੈਦਾਨ 'ਚ ਕੌਣ ਜੱਫਾ ਲਾ ਕੇ ਬੱਲੇ ਬੱਲੇ ਕਰਾਉਂਦਾ। ਤੇ ਮੈਂ ਬੇਨਤੀ ਕਰਦਾ ਕਬੱਡੀ ਦੀਆਂ ਦੋਵੇਂ ਟੀਮਾਂ ਬਿਨਾਂ ਕਿਸੇ ਦੇਰੀ ਦੇ ਖੇਡ ਮੈਦਾਨ 'ਚ ਆ ਜਾਣਾ। ਲਓ ਛੋਟਾ ਮਹਿੰਦੀ ਮਿਆਦੀਆਂ ਕਲਾਂ ਵਾਲਾ ਤੇ ਕੋਚ ਦੌਲਤ ਜੀ ਇਸ਼ਾਰਾ ਕਰ ਗਏ। ਦੀਆਂ ਰੇਡਾਂ ਮਲਸੀਆਂ ਦੇ ਕੁਲਜੀਤੇ ਰੁੜਕੀ ਵਾਲੇ ਸੋਹਣ ਦੇ ਆ ਗਿਆ ਆਖਰੀ ਵਾਰ ਨਿੱਕੇ ਕਿ ਰਾਜਲ ਹੇੜੀ ਦੋਵਾਂ ਨੇ ਸੀ ਖੇਡ ਦਿਖਾਈ ਜਾਰੀ। 1.25 ਲੱਖ ਦੇ ਜਿੱਤ ਲੈ ਗਿਆ ਸੋਹਣ ਫਿਰ ਅੰਤਮ ਵਾਰੀ, 1.25 ਲੱਖ ਦੇ ਜਿੱਤ ਲੈ ਗਿਆ ਸੋਹਣ ਫਿਰ ਅੰਤਮ ਵਾਰੀ। ਪਰ ਪੁਆਇੰਟ
ਇੱਕ ਵਾਰ ਤਾੜੀਆਂ ਮਾਰੋ ਜ਼ੋਰਦਾਰ ਨਿੱਕੇ ਦੇ ਲਈ। ਲਗਾਤਾਰ ਰੇਡਾਂ ਪਾਉਣ ਦਾ ਦਮ ਰੱਖਦਾ ਹੈ। ਇਸੇ ਕਾਰਨਾਂ ਕਰਕੇ ਮੁੰਡਾ ਨਿਊਜ਼ੀਲੈਂਡ ਵਿੱਚ ਤਹਿਲਕਾ ਮਚਾਇਆ, ਪਰ ਸਾਹਮਣੇ ਜਿਹੜਾ ਮੂਹਰੇ ਹੋ ਗਿਆ, ਇਹ ਵੀ ਇੰਗਲੈਂਡ ਖੇਡਿਆ, ਇਹ ਵੀ ਇੰਗਲੈਂਡ। ਜਿਗਰੇ ਵੱਡੇ ਵਾਲਾ ਵੱਧ ਚੁੱਕੇ, ਸਾਹਮਣੇ ਸਟਾਪ ਲੇਨ ਭਾਰੀ ਹੈ, ਸੁੱਖ ਹੈ ਭਿਆਲੇ ਵਾਲਾ, ਨਾਲ ਲੱਭਾ ਹੈ ਰਸੂਲਪੁਰੀਆ, ਨਾਲ ਦੇਖਦੇ ਮੋਨੂ ਹੈ ਸੰਗੜ ਪਿੰਡ ਵਾਲਾ ਤੇ ਗੋਪੀ ਨੂੰ ਭਲੇ ਕੌਣ ਨਹੀਂ ਜਾਣਦਾ। ਪਰ ਉਹ ਤਾੜੀਆਂ ਮਾਰੋ ਤੇਜਪਾਲ ਦੇ ਲਈ ਜ਼ੋਰਦਾਰ। ਸਰ ਗਰਾਊਂਡ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ ਆ। ਜੱਜ ਕਬੱਡੀ ਪਾ ਰਿਹਾ ਹੈ ਕਿ ਕਈ ਵਾਰੀ ਜਿੱਤੀ ਬਾਜੀ ਹੱਥਾਂ ਵਿੱਚ ਰਹਿ ਜਾਵੇ, ਲੱਗਦਾ ਨਹੀਂ ਪਤਾ ਪੁੱਠੀ ਕਿਹੜੇ ਵੇਲੇ ਪੈ ਜਾਵੇ। ਉਹਦੇ ਨਾਲ ਕਿਹੜੀ ਗੱਲ ਦਾ ਇੱਥੇ ਜੱਜਾਂ ਨੂੰ ਵੀ ਪੈਂਦੇ ਆ ਵਕੀਲ ਕਰਨੇ, ਕਰਦਾ ਮਾਨ ਬੜਾ ਕਿਹੜੀ ਗੱਲ ਦਾ ਇੱਥੇ ਜੱਜਾਂ ਨੂੰ ਵੀ ਪੈਂਦੇ ਆ ਵਕੀਲ ਕਰਨੇ। ਲਓ ਨੀਟਾ ਕਬੱਡੀ ਪਾ ਰਿਹਾ Frandipuria, ਹੋ ਜਾ ਸਾਹਮਣੇ ਸਮਾਂ ਵੀ
ਚਲਾਈ ਹੈ, ਉਹਦਾ ਵੀ ਸਤਿਕਾਰ ਕਰਨਾ। ਤੇ ਨਾਲ ਮੈਂ ਬੇਨਤੀ ਕਰਦਾ ਵੀ ਗੁਰੂ ਕਾ ਲੰਗਰ ਜਿਹੜਾ ਟੁੱਟ ਵਰਤ ਰਿਹਾ, ਸਾਰੇ ਭਰਾਵਾਂ ਨੇ ਛਕ ਕੇ ਜਾਣਾ। ਨਦੌਰ ਪਿੰਡ ਵਾਲਾ ਨਿੱਕਾ ਤੇ ਕੋਚ ਦੌਲਤ ਜੀ ਇਸ਼ਾਰਾ ਦਾ। ਪੰਜਾਬ ਵਿੱਚ ਹੋਰ ਵੀ ਬਥੇਰੀਆਂ ਕੌਡੀ ਲਈ ਚਾਹੀਦੀਆਂ ਦਿਲਾਂ ਚ ਦਲੇਰੀਆਂ, ਤਾਂ ਹੀ ਨੇ ਆਣੀਆਂ ਉਹ ਮੱਲ ਵੱਜੇ ਵੱਡੀ ਕਿ ਰਚੀ ਹੈ ਪੰਜਾਬੀਆਂ ਦੇ ਖੂਨ ਚ ਕਬੱਡੀ।
ਇਧਰਲੀ ਸਾਈਡ ਮਹਿੰਦੀਆਂ ਵਾਲਾ ਕਬੱਡੀ ਪਾ ਰਿਹਾ, ਖੇਡਿਆ ਸ਼ੇਰੇ ਪੰਜਾਬ ਦੀ ਟੀਮ ਦੇ ਲਈ। ਜਦੋਂ ਗਿਆਨੀ ਸੋਹਣ ਸਿੰਘ ਜੀ ਸੀਤਲ ਲਿਖਦੇ ਆ, ਸਿੱਖ ਰਾਜ ਦੀਆਂ ਗੱਲਾਂ ਚੱਲਦੀਆਂ, ਫਿਰ ਪਤਾ ਲੱਗਦਾ ਹੈ ਇਸ ਘਰ ਕੋ ਆਗ ਲੱਗੀ ਘਰ ਕੇ ਚਿਰਾਗ ਸੇ। ਜਦੋਂ ਕਹਿੰਦੇ ਡੋਗਰਿਆਂ ਨੇ ਗਦਾਰੀ ਕੀਤੀ, ਫਿਰ ਉਹ ਜਾਣਦੇ ਆ ਜਿਹੜੇ ਸਿੱਖ ਰਾਜ ਜਿਨ੍ਹਾਂ ਨੇ ਪੜ੍ਹਿਆ, ਜਿਹੜੇ ਸੁਣਦੇ ਆ, ਜਿਹੜੇ ਸ਼ਰਧਾਲੂ ਹੈ, ਉਹ ਜਾਣਦੇ ਆ। ਜ਼ਰੂਰ ਮੈਂ ਕਹਿੰਦਾ ਆਪਣੇ ਬੱਚਿਆਂ ਨੂੰ ਜ਼ਰੂਰ ਸਿੱਖ ਇਤਿਹਾਸ ਜ਼ਰੂਰ ਨਾਲ ਪੜ੍ਹਾਇਆ ਕਰੋ। ਇਧਰਲੀ ਸਾਈਡ ਨੌਜਵਾਨ ਕਬੱਡੀ ਪਾ ਰਹੇ, ਇਤਿਹਾਸਕ ਪਿੰਡ ਦੇ ਵਿੱਚੋਂ ਆਇਆ ਹੈ। ਸੁਰ ਸਿੰਘ ਪਿੰਡ ਸੰਤਾਂ ਮਹਾਪੁਰਸ਼ਾਂ ਦਾ ਪਿੰਡ ਹੈ, ਭਲਵਾਨਾਂ ਦਾ ਪਿੰਡ ਹੈ, ਪਰ ਸਾਹਮਣੇ ਦਾ ਗਵਾਂਢ ਪਿੰਡ ਹੈ ਫਰੰਦੀਪੁਰ ਤੇ ਸੁਰ।
ਗਾਇਸ, ਇੱਕ ਪੁਆਇੰਟ ਅੜ ਗਿਆ ਵਾ ਤੇ ਉਹ ਤੇ ਹਾਰ ਜਿੱਤ ਆ।